ਕਈ ਵਾਰੀ ਲਾਈਫ 'ਚ ਇਹੋ ਜਿਹੀਆਂ ਸਿਚੁਏਸ਼ਨਸ ਆਉਂਦੀਆਂ ਨੇ ਜਿੱਥੇ ਅਸੀਂ ਆਪਣੇ ਆਪ ਨੂੰ ਇੱਕ ਵਿਕਟਿਮ ਜ਼ੋਨ 'ਚ ਲੈ ਜਾਂਦੇ ਹਾਂ, ਜਿੱਥੇ ਅਸੀਂ ਰੱਬ ਨੂੰ ਇੱਕ ਸਵਾਲ ਜ਼ਰੂਰ ਕਰਦੇ ਹਾਂ ਕਿ ਰੱਬਾ, ਮੇਰੇ ਨਾਲ ਹੀ ਇਦਾਂ ਕਿਉਂ, ਮੈਂ ਤੇਰਾ ਕੀ ਮਾੜਾ ਕੀਤਾ ਸੀ? ਤਾਂ ਰੱਬ ਅੱਗੋਂ ਜਵਾਬ ਦਿੰਦਾ ਹੈ ਕਿ ਬੇਟਾ, ਤੂੰ ਮੇਰਾ ਮਾੜਾ ਕੀ ਕਰਨਾ, ਤੂੰ ਆਪਣਾ ਮਾੜਾ ਕਰ ਲੈ, ਇੰਨਾ ਹੀ ਬਹੁਤ ਹੈ। ਤਾਂ ਇਸ ਚੀਜ਼ ਨੂੰ ਥੋੜਾ ਜਿਹਾ ਦੇਖਦੇ ਹਾਂ। ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਰਮਾ ਨਾਮ ਦੀ ਇੱਕ ਫਿਲਾਸਫੀ ਐਗਜ਼ਿਸਟ ਕਰਦੀ ਹੈ, ਇੱਕ ਐਗਜ਼ਿਸਟੈਂਸ ਐਗਜ਼ਿਸਟ ਕਰਦੀ ਹੈ। Let us suppose, ਜਿੱਦਾਂ ਮੇਰੇ ਪਿੱਛੇ ਇੱਕ ਕਾਰਨਰ ਹੈ, ਕਾਰਨਰ ਦੀਆਂ ਦੋ ਸਾਈਡਸ ਹੈ, ਇੱਕ ਇੱਧਰ, ਦੂਸਰੀ ਇੱਧਰ। ਦੇਖ, ਕਾਰਨਰ ਤੇ ਖੜ ਕੇ ਮੈਂ ਦੇਖਿਆ ਕਿ ਦੋ ਇਨਸਾਨ ਨਿਕਲ ਰਹੇ ਸੀ। ਉਹਨਾਂ ਦੋ ਇਨਸਾਨਾਂ ਵਿੱਚ ਕੋਈ ਗੱਲਬਾਤ ਹੋਈ, ਉਸ ਗੱਲਬਾਤ ਦੌਰਾਨ ਉਹਨਾਂ ਦੀ ਹੱਥਾਪਾਈ ਹੋ ਗਈ, ਠੀਕ ਹੈ। ਇੱਕ ਨੇ ਦੂਸਰੇ ਨੂੰ ਥੱਪੜ ਮਾਰਤਾ, ਥੋੜੀ ਕਨਫਲਿਕਟ ਹੋਈ, ਉਹ ਆਪਣੇ ਆਪਣੇ ਰਾਹ ਤੇ ਤੁਰ ਗਏ। ਨੈਕਸਟ ਡੇ ਉਹ ਇਹ ਜਦੋਂ ਘਰ ਪੂਰਾ ਕ੍ਰਾਸ ਕਰਕੇ ਇਸ ਸਾਈਡ ਤੇ ਆ ਕੇ ਮਿਲਣਗੇ ਨਾ, ਤਾਂ ਇੱਕ ਦੂਜੇ ਨੂੰ ਪਹਿਚਾਨ ਲੈਣਗੇ ਤੇ ਜਿਹਨੇ ਪਹਿਲਾਂ ਥੱਪੜ ਮਾਰਿਆ ਸੀ, ਹੁਣ ਉਹਨੂੰ ਦੂਸਰਾ ਇਨਸਾਨ ਥੱਪੜ ਮਾਰੂਗਾ। ਇੱਕ ਮਾਰ ਸਕਦਾ, ਦੋ ਮਾਰ ਸਕਦਾ, ਤਿੰਨ ਮਾਰ ਸਕਦਾ, ਹੋ ਸਕਦਾ ਫੜ ਕੇ ਕੁੱਟ ਹੀ ਦੇਵੇ। ਪੋਸਿਬਿਲਿਟੀ ਕੁਝ ਵੀ ਹੋ ਸਕਦੀ ਹੈ। ਹੁਣ ਜਿਹੜਾ ਇਨਸਾਨ ਕਾਰਨਰ ਤੇ ਖੜਾ ਹੈ, ਫੋਰ ਐਗਜ਼ਾਮਪਲ ਮੈਂ ਕਾਰਨਰ ਤੇ ਖੜੀ ਸੀ, ਮੈਨੂੰ ਕੱਲ ਵਾਲਾ ਸਿਨੈਰੀਓ ਵੀ ਯਾਦ ਸੀ ਕਿਉਂਕਿ ਮੈਂ ਉੱਥੇ ਹੀ ਖੜੀ ਹਾਂ। ਮੈਨੂੰ ਕੱਲ ਵਾਲਾ ਸਿਨੈਰੀਓ ਵੀ ਯਾਦ ਸੀ, ਮੈਨੂੰ ਅੱਜ ਵਾਲਾ ਵੀ ਦੇਖਿਆ ਮੈਂ। ਹੁਣ ਅੱਜ ਵਾਲੇ ਸਿਨੈਰੀਓ 'ਚ ਜਿਸ ਇਨਸਾਨ ਨੂੰ ਥੱਪੜ ਪਿਆ ਨਾ, ਉਹ ਰੋ ਰਿਹਾ ਆ, ਉਹ ਵਿਕਟਿਮ ਫੀਲਿੰਗ ਫੀਲਿੰਗ ਦੇ ਵਿੱਚ ਹੈ ਕੰਪਲੀਟਲੀ। ਉਹ ਉਹ ਰੱਬ ਨੂੰ ਕੋਸ ਰਿਹਾ ਆ ਕਿ ਹਾਂ, ਤੂੰ ਮੇਰੇ ਨਾਲ ਹੀ ਇਦਾਂ ਕਿਉਂ ਕੀਤਾ, ਮੈਂ ਤੇਰਾ ਕੀ ਮਾੜਾ ਕੀਤਾ ਸੀ? ਤਾਂ ਉਸ ਟਾਈਮ ਜੋ ਦੋਨੋਂ ਸਿਚੁਏਸ਼ਨਸ ਦੇਖ ਪਾ ਰਿਹਾ, ਮਤਲਬ ਕੱਲ ਵੀ ਜਿਹਨੂੰ ਯਾਦ ਸੀ ਤੇ ਅੱਜ ਵੀ ਜਿਹਨੂੰ ਯਾਦ ਹੈ, ਉਹ ਹੈ ਰੱਬ। ਤਾਂ ਉਸ ਸਿਨੈਰੀਓ ਦੇ ਵਿੱਚ ਨਾ, ਜੋ ਥੱਪੜ ਸਾਨੂੰ ਅੱਜ ਪਿਆ ਆ, ਉਹ ਸਾਡੇ ਪਿਛਲੇ ਕਰਮ ਦਾ ਹੀ ਇੱਕ ਨਤੀਜਾ ਆ, ਕਿਉਂਕਿ ਉਹ ਸਾਨੂੰ ਬਿਨਾਂ ਰੀਜ਼ਨ ਤੋਂ ਪਿਆ ਆ। ਤਾਂ ਰੱਬ is like corner ਤੇ, ਇਹ ਤਾਂ ਚਲੋ ਆਪਾਂ ਕਾਰਨਰ ਅਜ਼ਿਊਮ ਕੀਤਾ, ਰੱਬ ਤਾਂ ਇੱਕ ਉਸ ਪੁਆਇੰਟ ਤੇ ਖੜਾ ਹੈ ਜਿੱਥੇ ਉਹਨੂੰ ਸਾਰਾ ਕੁਝ ਦਿਸ ਰਿਹਾ ਆ ਤੇ ਉਹਨੂੰ ਪਤਾ ਆ। ਜਦੋਂ ਇੱਕ ਇਨਸਾਨ ਕੁਐਸਚਨ ਕਰਦਾ ਹੈ ਨਾ, ਰੱਬ ਜਿਹਨੂੰ ਆਪਾਂ ਕਹਿੰਦੇ ਆ ਕਿ ਜੋ ਸਭ ਕੁਝ ਦੇਖ ਰਿਹਾ ਆ, ਸਾਨੂੰ ਤਾਂ ਸਿਰਫ ਦੋ ਸਾਈਡਸ ਨਜ਼ਰ ਆ ਰਹੀਆਂ ਸੀ ਨਾ, ਉਹਨੂੰ ਸਾਰਾ ਕੁਝ ਨਜ਼ਰ ਆ ਰਿਹਾ ਆ। ਤੇ ਉਸ ਟਾਈਮ ਜਦੋਂ ਅਸੀਂ ਸਵਾਲ ਕਰਦੇ ਹਾਂ ਕਿ ਰੱਬਾ, ਮੇਰੇ ਨਾਲ ਹੀ ਇਦਾਂ ਕਿਉਂ, ਮੇਰੇ ਮੇਰੀ ਤੇਰੇ ਨਾਲ ਕੀ ਦੁਸ਼ਮਣੀ ਸੀ ਜਾਂ ਤੇਰੀ ਮੇਰੇ ਨਾਲ ਕੀ ਦੁਸ਼ਮਣੀ ਸੀ, ਤਾਂ ਉਸ ਟਾਈਮ ਰੱਬ ਦਾ ਇੱਕ ਹੀ ਜਵਾਬ ਹੁੰਦਾ ਆ ਕਿ ਇਹ ਤੇਰੇ ਸਿਰਫ ਤੇ ਸਿਰਫ ਕੱਲ ਵਾਲੇ ਥੱਪੜ ਦਾ ਹੀ ਤੈਨੂੰ ਨਤੀਜਾ ਮਿਲਿਆ ਆ, ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ। ਜੋ ਤੈਨੂੰ ਅੱਜ ਮਿਲਿਆ ਆ ਨਾ, ਉਹ ਤੂੰ ਕੱਲ ਕਰਕੇ ਆਇਆ ਸੀ, ਤੈਨੂੰ ਭੁੱਲ ਚੁੱਕਿਆ ਘੁੰਮਦੇ ਘੁੰਮਦੇ, ਬਟ ਮੈਨੂੰ ਯਾਦ ਸੀ, ਮੈਂ ਦੇਖਿਆ ਆ ਸਾਰਾ ਕੁਝ ਤੇ ਉਸ ਇਨਸਾਨ ਨੂੰ ਵੀ ਯਾਦ ਸੀ ਜਿਹਨੂੰ ਤੂੰ ਥੱਪੜ ਮਾਰਿਆ ਸੀਗਾ। ਇਸੇ ਤਰ੍ਹਾਂ ਹੀ ਸਾਡੇ ਕਰਮ ਐਗਜ਼ਿਸਟ ਕਰਦੇ ਨੇ। ਬਹੁਤ ਸਾਰੀਆਂ ਚੀਜ਼ਾਂ ਸਾਡੀ ਲਾਈਫ 'ਚ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਸਾਨੂੰ ਕੁਝ ਯਾਦ ਨਹੀਂ ਹੁੰਦਾ, ਬਟ ਕਿਉਂਕਿ ਅੱਜ ਅਸੀਂ ਜਿਸ ਜਨਮ ਦੇ ਵਿੱਚ ਹੈਗੇ ਆ, ਉਸ ਜਨਮ 'ਚੋਂ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ ਤੇ ਬਿਨਾਂ ਰੀਜ਼ਨ ਤੋਂ ਆਉਂਦੀਆਂ ਨੇ।
ਉਸ ਟਾਈਮ ਅਸੀਂ ਜਦੋਂ ਸਵਾਲ ਕਰ ਰਹੇ ਹੁੰਦੇ ਆ ਨਾ, ਆਪਣੇ ਆਪ ਨੂੰ ਇੱਕ ਚੀਜ਼ ਯਾਦ ਦਿਵਾਉਣ ਦੀ ਜ਼ਰੂਰ ਲੋੜ ਹੁੰਦੀ ਹੈ ਕਿ ਜੋ ਹੋ ਰਿਹਾ ਹੈ ਨਾ, ਇਹ ਹੋਣਾ ਸੀ, ਇਸ ਕਰਕੇ ਹੋ ਰਿਹਾ ਆ। ਤਾਂ ਹੁਣ ਇੱਕ ਸਵਾਲ ਬਣਦਾ ਆ ਕਿ ਕੀ ਕਰਮਾਂ ਨਾਲ ਡੀਲ ਕੀਤਾ ਜਾ ਸਕਦਾ ਹੈ? ਕੀ ਕਰਮਾਂ ਤੋਂ ਬਚਿਆ ਜਾ ਸਕਦਾ ਹੈ? ਕੀ ਮੈਂ ਉਸ ਥੱਪੜ ਤੋਂ ਬਚ ਸਕਦਾ ਹਾਂ ਜੋ ਮੈਂ ਕੱਲ੍ਹ ਕਿਸੇ ਨੂੰ ਮਾਰਿਆ ਸੀ? ਤਾਂ ਇਸ ਸਵਾਲ ਦਾ ਜਵਾਬ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਦੇ ਹਾਂ। Thank you so much.